ਸਤਿ ਸ੍ਰੀ ਅਕਾਲ ਜੀ, ਮੈਂ ਹਰਵੇਲ ਸਿੰਘ ਭਿੰਡਰ ਤੇ ਸਾਡੇ ਨਾਲ ਜੁੜੇ ਨੇ ਸਾਡੇ ਇਸ ਚੈਨਲ ਦੇ ਸਹਿਯੋਗੀ ਸਰਦਾਰ Gurjinder Singh Bhangu ਸਾਹਿਬ। ਸੋ ਭੰਗੂ ਸਾਹਿਬ, ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ, welcome
ਜੀ। Thank you sir.
Bhangu ਸਾਹਿਬ, ਇੰਨੇ ਦਿਨੀ ਇੱਕ Akali-Dal ਉੱਤੇ ਬੜਾ ਮਾਹੌਲ ਗਰਮਾਇਆ ਹੋਇਆ ਸਿਆਸੀ ਲਿਹਾਜ਼ ਨੂੰ ਲੈ ਕੇ। ਜੇਕਰ ਦੇਖੀਏ ਬਾਕੀ ਜਿਹੜੀਆਂ Punjab ਦੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦੇ ਇਰਦ ਗਿਰਦ ਹੀ, ਹਾਲਾਂਕਿ ਉੱਦਾਂ ਭਾਵੇਂ ਮੰਨਿਆ ਜਾ ਰਿਹਾ ਕਿ Akali-Dal ਹਾਸ਼ੀਏ ਉੱਤੇ ਹੈ, ਪਰੰਤੂ ਜਿਹੜੀ ਹੈ ਮੀਡੀਆ ਚਰਚਾ ਇਹਦੇ ਉੱਤੇ ਕਾ ਕਾਫੀ ਫੋਕਸ ਹੋ ਰਹੀ ਹੈ। ਅੱਜ ਬੀਬੀ ਜਗੀਰ ਕੌਰ, ਜਿਹੜੇ ਐਸ ਜੀ ਪੀ ਸੀ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਸਪਸ਼ਟੀਕਰਨ ਦਿੱਤਾ ਜਿਹੜਾ ਇਹ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਆਦੇਸ਼ ਦਿੱਤਾ ਹੋਇਆ ਹੈ ਸੁਖਬੀਰ ਬਾਦਲ ਦੇ ਮਾਮਲੇ ਨੂੰ ਲੈ ਕੇ। ਇਹਦੇ ਸਬੰਧ ਦੇ ਵਿੱਚ ਸਪਸ਼ਟੀਕਰਨ ਦੇਣ ਗਏ ਹੈ, ਇਹਨਾਂ ਨੇ ਸੌਂਪ ਦਿੱਤਾ। ਇਸ ਤੋਂ ਪਹਿਲਾਂ ਖਬਰ ਆਉਂਦੀ ਹੈ ਕਿ ਇਹਨਾਂ ਨੇ ਇੱਕ ਤਿਆਗ ਦੀ ਭਾਵਨਾ ਵਜੋਂ ਜਿਹੜੀ ਪ੍ਰੈਜ਼ੀਡੀਅਮ ਬਣੀ ਹੈ Shiromani Akali Dal ਸੁਧਾਰ ਲਹਿਰ ਦੀ, ਉਹਦੇ ਤੋਂ ਰਿਜ਼ਾਈਨ ਦਿੱਤਾ ਗਿਆ। ਇਹ ਸਾਰੇ ਕਨਸੈਪਟ ਨੂੰ ਤੇ ਜੇਕਰ ਆਪਾਂ ਅੱਗੇ ਵਧਾ ਕੇ ਦੇਖੀਏ ਕਿ Shiromani Akali Dal ਦਾ ਭਵਿੱਖ ਕੀ ਹੈ, ਕਿਸ ਤਰ੍ਹਾਂ ਦਾ ਰਹਿਣ ਵਾਲਾ ਸਾਰਾ ਕੁਝ? ਜੀ
ਜੀ ਦੇਖੋ ਭਿੰਡਰ ਸਾਹਿਬ, Shiromani Akali Dal ਦੇਸ਼ ਦੀ ਖੇਤਰੀ ਪਾਰਟੀ ਹੈ, ਪੁਰਾਣੀ ਖੇਤਰੀ ਪਾਰਟੀ ਹੈ ਇੱਕ, ਤੇ ਉੱਦਾਂ ਦੇਖਿਆ ਜਾਵੇ ਤਾਂ ਦੂਜੇ ਨੰਬਰ ਦੀ ਪਾਰਟੀ ਹੈ ਪੁਰਾਣੀ ਪਾਰਟੀਆਂ ਦੇ ਵਿੱਚੋਂ Shiromani Akali Dal.
ਹੂੰ ਹੂੰ ਹਾਂ, ਦੂਜੇ ਨੰਬਰ ਦੀ ਕਹਿੰਦਾ ਭਾਵ ਕਿ ਜਦੋਂ ਸਥਾਪਿਤ ਹੋਈਆਂ ਪਹਿਲੀ ਪਾਰਟੀ Congress ਹੈ, ਤਾਂ ਇਹ ਆਜ਼ਾਦੀ ਤੋਂ ਵੀ ਪਹਿਲਾਂ।
ਵੱਡੇ ਨਾਮ ਨੇ, ਹਾਂ ਸਥਾਪਿਤ ਹੋਈਆਂ, ਬਿਲਕੁਲ ਦੂਜੇ ਦੂਜੇ ਨੰਬਰ ਦੀ ਪਾਰਟੀ ਹੈ ਜਿਹਦਾ ਇੱਕ ਵੱਡਾ ਯੋਗਦਾਨ ਹੈ।
ਜੀ
ਵੱਡਾ ਯੋਗਦਾਨ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਯੋਗਦਾਨ ਹੈ ਤੇ ਦੇਸ਼ ਦੇ ਹੋਰ ਜਿਹੜੇ ਖੇਤਰ ਨੇ ਪੋਲੀਟਿਕਸ ਦੇ ਨਾਲ ਰਿਲੇਟਡ, ਭਾਵੇਂ ਤੁਸੀਂ ਦੇਖੋ ਕਿ ਐਮਰਜੈਂਸੀ ਦਾ ਮੋਰਚਾ ਲੱਗਿਆ, ਉਸ ਐਮਰਜੈਂਸੀ ਦੇ ਖਿਲਾਫ ਜਦੋਂ ਕਿਹਾ ਜਾਂਦਾ ਸੀ ਕਿ ਇੰਦਰਾ ਗਾਂਧੀ ਸਭ ਤੋਂ ਵੱਧ ਤਾਕਤਵਰ ਪ੍ਰਧਾਨ ਮੰਤਰੀ ਨੇ ਦੇਸ਼ ਦੇ, ਤਾਂ ਉਦੋਂ ਜੇਕਰ ਕਿਸੇ ਨੇ ਦੇਸ਼ ਦੇ ਵਿੱਚੋਂ ਸਭ ਤੋਂ ਪਹਿਲਾਂ ਉਸ ਐਮਰਜੈਂਸੀ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਸੜਕਾਂ ਦੇ ਉੱਪਰ ਮੁਜ਼ਾਹਰੇ ਕੀਤੇ, ਜੇਲ੍ਹਾਂ ਭਰੀਆਂ, ਇਕੱਠ ਕੀਤਾ ਕਿ ਦਿੱਲੀ ਦੇਸ਼ ਦੇ ਨਾਲ ਠੀਕ ਨਹੀਂ ਕਰ ਰਹੀ, Congress ਸਰਕਾਰ ਦੇਸ਼ ਨਾਲ ਠੀਕ ਨਹੀਂ ਕਰ ਰਹੀ, ਤਾਂ ਉਹ ਪਾਰਟੀ ਭਿੰਡਰ ਸਾਹਿਬ Shiromani Akali Dal ਪਾਰਟੀ ਸੀ, ਜਿਹਦਾ ਇੱਕ ਮਾਣਮੱਤਾ ਇਤਿਹਾਸ ਹੈ।
ਹੂੰ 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 ਹੂੰ
ਮਾਣਮੱਤਾ ਇਤਿਹਾਸ ਹੈ ਕੁਰਬਾਨੀਆਂ ਦਾ, ਜੇਲ੍ਹਾਂ ਭਰਨ ਦਾ, ਆਪਾ ਵਾਰਨ ਦਾ, ਇਹ ਇਤਿਹਾਸ ਹੈ ਇਸ ਪਾਰਟੀ ਦਾ। ਇਸ ਤੋਂ ਇਲਾਵਾ ਕਿੰਨੇ ਤੁਸੀਂ ਇਹ ਕਹਿ ਲਓ ਕਿ ਮੋਰਚੇ ਲੜੇ, ਗੁਰਦੁਆਰਾ ਸੁਧਾਰ ਲਹਿਰਾਂ ਚਲਾਈਆਂ, ਮਸੰ ਮਸੰਦਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ, ਪੰਜਾਬੀ ਸੂਬਾ ਦੀ ਲੜਾਈ ਦੇ ਵਿੱਚ, ਪੰਜਾਬੀ ਸੂਬਾ ਬਣਾਉਣ ਦੇ ਵਿੱਚ ਇੱਕ ਵੱਡਮੁੱਲੀ ਤੇ ਰੌਣਕ ਵਾਲੀ ਭੂਮਿਕਾ ਸੀ ਇਸ ਪਾਰਟੀ ਦੀ।
ਜੀ।
ਕਿੱਡੇ ਕਿੱਡੇ ਨਾਮ ਰਹੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵੇਲੇ ਮੋਢੇ ਨਾਲ ਮੋਢਾ ਜੋੜ ਕੇ ਇਹ ਪਾਰਟੀ Shiromani Akali Dal ਲੜਦੀ ਰਹੀ।
ਜੀ ਨਹੀਂ, ਬਿਲਕੁਲ ਸਫਲਤਾਵਾਂ ਵੱਡੀਆਂ ਨੇ, ਵੱਡੇ ਝੰਡੇ ਬਰਕਰਾਰ ਰਹੀ ਹੈ ਪਾਰਟੀ, ਪਰ ਅੱਜ ਦੇ ਕਿਵੇਂ ਹੈ?
ਜੀ ਮੈਂ ਉੱਥੇ ਉੱਥੇ ਹੀ ਉੱਥੇ ਹੀ ਆ ਰਿਹਾ ਮੈਂ ਉੱਥੇ ਹੀ ਆ ਰਿਹਾ।
ਹਾਂ ਜੀ।
ਜਦੋਂ ਇਸ ਪਾਰਟੀ ਦਾ ਇੱਕ ਵੱਡਾ ਇਤਿਹਾਸ ਹੈ, ਉਹ ਇਤਿਹਾਸ ਪਾਰਟੀ ਆਪਣਾ ਨਾਲ ਲੈ ਕੇ ਚੱਲ ਰਹੀ ਸੀ ਹੁਣ ਤੱਕ।
ਹੂੰ ਹੂੰ।
ਤੇ ਹੁਣ ਜਿਹੜਾ ਸਵਾਲ ਤੁਸੀਂ ਕੀਤਾ, ਹੁਣ ਕਾਰਨ ਕੀ ਹੈ? ਕਾਰਨ ਹੈਗਾ ਭਿੰਡਰ ਸਾਹਿਬ, ਜਿਹੜਾ ਇਹਨਾਂ ਵਿਚਾਰਿਆਂ ਨੂੰ ਸਮਝ ਨਹੀਂ ਆ ਰਿਹਾ, Akali-Dal ਵਾਲੇ ਲੀਡਰਾਂ ਨੂੰ।
ਹੂੰ ਜੀ
Shiromani Akali Dal ਦੇ ਪ੍ਰਧਾਨ ਕੌਣ ਨੇ?
ਹੂੰ
ਸੁਖਬੀਰ ਸਿੰਘ ਬਾਦਲ ਨੇ। ਹੁਣ ਕਾਰਜਕਾਰੀ ਪ੍ਰਧਾਨ ਕੌਣ ਨੇ? ਬਲਵਿੰਦਰ ਸਿੰਘ ਭੂੰਦੜ ਨੇ।
ਮੇਨ ਸਟਰੀਮ ਆਪਾਂ ਹੂੰ
ਨਾਲ ਇਹਨਾਂ ਦੇ ਇੱਕ ਟੀਮ ਹੈ। ਦੂਜਾ ਇੱਕ ਵੱਖ ਹੋਇਆ ਧੜਾ, ਉਹ ਕਹਿੰਦਾ ਕਿ ਅਸੀਂ Shiromani Akali Dal ਦੇ ਵਿੱਚ ਸੁਧਾਰ ਕਰਨਾ, ਇਸ ਕਰਕੇ ਉਹ Shiromani Akali Dal ਸੁਧਾਰ ਲਹਿਰ ਚਲਾ ਰਹੇ ਨੇ।
ਹੂੰ ਹੂੰ
ਇੱਥੋਂ ਤੱਕ ਸਭ ਕੁਝ ਹੋ ਰਿਹਾ, ਪਰ ਜਿਹੜਾ ਅਸਲ ਰੌਲਾ, ਇਹ ਰੌਲਾ ਇਹਨਾਂ ਲੀਡਰਾਂ ਦੇ ਵੀ ਸਮਝ 'ਚ ਨਹੀਂ ਆ ਰਿਹਾ ਕਿ ਮਾਮਲਾ ਕੀ ਹੈ।
ਹੂੰ
ਮਾਮਲਾ ਭਿੰਡਰ ਸਾਹਿਬ ਇਹ, ਤੁਹਾਨੂੰ ਅਸਲ ਗੱਲ ਦੱਸਦਾ ਮੈਂ ਕਿ Shiromani Akali Dal ਫੇਲ ਕਿਉਂ ਹੋਊਗੀ, Shiromani Akali Dal ਦੇ ਲੀਡਰ ਫੇਲ ਕਿਉਂ ਹੋ ਗਏ। ਜਿਹੜੀ ਗੱਲ ਇਹਨਾਂ ਲੀਡਰਾਂ ਦੇ ਦਿਮਾਗ ਦੇ ਵਿੱਚ ਹੁਣ ਤੱਕ ਆਈ ਨਹੀਂ ਹੈ, ਉਹ ਗੱਲ ਕੀ ਹੈ ਮੈਂ ਦੱਸਦਾ ਤੁਹਾਨੂੰ। ਉਹ ਗੱਲ ਹੈਗੀ ਕਿ ਜਿਹੜੇ Shiromani Akali Dal ਦੇ ਲੀਡਰ ਹੁੰਦੇ ਨੇ ਜਾਂ Shiromani Akali Dal ਦੇ ਪ੍ਰਧਾਨ ਹੁਣ ਤੱਕ ਰਹੇ ਨੇ, ਉਹ ਇਕੱਲੇ Shiromani Akali Dal ਦੇ ਲੀਡਰ ਨਹੀਂ ਸੀ, ਉਹ Shiromani Akali Dal ਦੇ ਵਿੱਚ ਕੰਮ ਕਰ ਰਹੇ ਸੀ।
ਹੂੰ
ਲੀਡਰ ਉਹ Punjab ਦੇ ਸੀ, Punjab ਨੂੰ ਉਹ ਸਵੀਕਾਰਦੇ ਸੀ।
ਹੂੰ
ਜੇਕਰ ਸੁਧਾਰ ਲਹਿਰ ਚਲਾਈ, ਜੇਕਰ ਐਮਰਜੈਂਸੀ ਦੇ ਖਿਲਾਫ ਲੜਾਈ ਲੜੀ, ਜੇਕਰ ਪੰਜਾਬੀ ਸੂਬੇ ਦੇ ਖਿਲਾਫ ਲੜਾਈ ਲੜੀ, ਜੇਕਰ Punjab ਦੇ ਪਾਣੀਆਂ ਨੂੰ ਬਚਾਉਣ ਦੇ ਲਈ ਲੜਾਈ ਲੜੀ ਭਿੰਡਰ ਸਾਹਿਬ Akali-Dal ਨੇ, ਤਾਂ ਉਹ ਮੁੱਦੇ ਪੂਰੇ Punjab ਦੇ ਸੀ।
ਹੂੰ
ਇਸ ਕਰਕੇ ਜਿਹੜੇ Shiromani Akali Dal ਦੇ ਲੀਡਰ ਸੀ, ਇਹ ਲੀਡਰ Punjab ਦੇ ਲੀਡਰ ਸੀ
ਹੂੰ ਮੰਨੇ ਦੇਖੇ ਜਾਂਦੇ ਸੀ ਵੀ Punjab ਲਈ ਲੜਦੇ ਆ, Punjab ਦੇ ਮੁੱਦਿਆਂ।
ਜੀ। ਨਹੀਂ, ਜਿਹੜੇ ਅੱਜ ਤੱਕ ਤੁਸੀਂ Shiromani Akali Dal ਨੇ ਅੱਜ ਤੱਕ ਜਿਹੜੇ ਮੁੱਦੇ ਚੱਕੇ, ਉਹ ਮੁੱਦੇ ਪੂਰੇ Punjab ਦਾ ਮੁੱਦਾ ਚੱਕਿਆ, ਪੂਰੇ Punjab ਦਾ।
ਹਾਂ ਹੂੰ ਜੀ Punjab ਦੇ ਲੋਕਾਂ ਦਾ ਜਾਂ Punjab ਦਾ।
ਜੀ ਸੁਣੋ ਤੁਸੀਂ ਭਿੰਡਰ ਸਾਹਿਬ, ਜਦੋਂ Punjab ਦਾ ਮੁੱਦਾ ਚੱਕਿਆ ਉਹਨਾਂ ਨੇ, ਤਾਂ ਉਹ Punjab ਦੇ ਵਿੱਚ ਪ੍ਰਵਾਨਿਤ ਹੋਏ, Punjab ਦੇ ਵਿੱਚ ਉਹ ਲੋਕ ਸਿਰੇ ਚੜ੍ਹੇ।
ਜੀ ਹੂੰ
ਤੇ ਹੁਣ ਜਿਹੜੀ ਪ੍ਰੋਬਲਮ ਰਹੀ ਉਹ ਰਹੀ ਕਿ ਇਹਨਾਂ ਲੋਕਾਂ ਨੇ ਆਪਣਾ ਦਾਇਰਾ ਸੀਮਿਤ ਕਰ ਲਿਆ, ਉਹ ਸੀਮਿਤ ਹੋ ਗਿਆ ਸਿਰਫ Shiromani Akali Dal ਤੱਕ, Shiromani Akali Dal ਦੀ ਸਿਆਸਤ ਤੱਕ।
ਹੂੰ
ਜਦੋਂ Shiromani Akali Dal ਨੇ ਆਪਣੇ ਆਪ ਨੂੰ ਇੱਕ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣਾ ਲਿਆ, ਤਾਂ ਇਸ ਪਾਰਟੀ ਨੂੰ ਵੀ ਜਿਹੜੀ ਰੰਗਤ ਸੀ ਉਹ ਰੰਗਤ ਆ ਗਈ ਸਿਆਸਤ ਦੀ, ਉਹ ਰੰਗਤ ਨਹੀਂ ਰਹੀ ਮੁੱਦਿਆਂ ਦੀ, ਜਿਸ ਕਰਕੇ ਇਸ ਪਾਰਟੀ ਦਾ ਨੁਕਸਾਨ ਹੋਇਆ।
ਹੂੰ
ਉਹਦਾ ਇੱਕ ਕਾਰਨ ਹੈ। ਕਾਰਨ ਕੀ ਹੈ ਕਿ Shiromani Akali Dal ਦੇ ਵਿੱਚ ਕਈ ਲੀਡਰ ਨੇ ਜਿਨ੍ਹਾਂ ਨੂੰ ਇੱਕ ਪੋਲੀਟੀਕਲੀ ਲੈਗੇਸੀ ਮਿਲੀ ਹੈ ਆਪਣੇ ਪਰਿਵਾਰ ਤੋਂ। ਕਿਉਂਕਿ ਮੰਨ ਲਓ ਤੁਸੀਂ ਪਹਿਲਾਂ ਪਰਿਵਾਰ ਦੇਖੋ, ਕਿੱਡੇ ਵੱਡੇ ਪਰਿਵਾਰ ਸੀ। ਟੌਹੜਾ ਸਾਹਿਬ ਹੋ ਗਏ, ਬਰਨਾਲਾ ਸਾਹਿਬ ਹੋ ਗਏ, ਤਲਵੰਡੀ ਸਾਹਿਬ ਹੋ ਗਏ, ਸੰਤ ਲੌਂਗੋਵਾਲ ਹੋ ਗਏ, ਤੇ ਕਿੱਡੇ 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 ਇਹ ਵੱਡੇ ਨਾਮ ਸੀ।
ਹੂੰ ਲੀਡਰ ਹੋ ਗਏ, ਲੀਡਰ ਵੱਡੇ ਆ, ਕਦਾਵਰ ਲੀਡਰ। ਹੂੰ
ਇਹਨਾਂ ਲੀਡਰਾਂ ਤੋਂ ਕੀ ਬਣਿਆ? ਇਹਨਾਂ ਦੇ ਅੱਗੇ ਪਰਿਵਾਰ ਬਣ ਗਏ।
ਹੂੰ
ਜਦੋਂ ਇਹਨਾਂ ਲੀਡਰਾਂ ਤੋਂ ਇਹਨਾਂ ਦੇ ਪਰਿਵਾਰ ਬਣ ਗਏ, ਉਹ ਪੋਲੀਟਿਕਸ ਦੇ ਵਿੱਚ ਆ ਗਏ, ਤਾਂ ਉਹ ਨਾਮ ਤਾਂ ਲੈ ਆਏ, ਭਾਵੇਂ ਟੌਹੜਾ ਪਰਿਵਾਰ ਟੌਹੜੇ ਦਾ ਨਾਮ ਲੈ ਆਇਆ ਤੇ ਬਰਨਾਲਾ ਦਾ ਨਾਮ ਆ ਗਿਆ, ਤੁੜ ਫੈਮਿਲੀ ਆ ਗਈ, ਇਹਨਾਂ ਦੇ ਨਾਮ ਤਾਂ ਆ ਗਏ, ਇਹਨਾਂ ਦਾ ਸੰਘਰਸ਼ ਨਾਲ ਨਹੀਂ ਆਇਆ, ਕਿਉਂਕਿ ਸੰਘਰਸ਼ ਜਿਨ੍ਹਾਂ ਲੋਕਾਂ ਨੇ ਕੀਤਾ ਸੀ ਉਹਨਾਂ ਤੱਕ ਰਹਿ ਗਿਆ।
ਹੂੰ ਹੂੰ
ਜਦੋਂ ਇਹਨਾਂ ਨੂੰ ਬੈਠੇ ਬਿਠਾਏ ਨੂੰ ਸਭ ਕੁਝ ਮਿਲਿਆ ਤਾਂ ਜਿਹੜੀ ਸੜਕ ਦੀ ਸਿਆਸਤ ਹੁੰਦੀ ਹੈ, ਗਰਾਊਂਡ ਦੀ ਸਿਆਸਤ ਹੁੰਦੀ ਹੈ, ਲੋਕ ਕੀ ਸੋਚਦੇ ਨੇ, ਲੋਕਾਂ ਨੇ ਹੁਣ ਤੱਕ Shiromani Akali Dal ਦਾ ਸਾਥ ਕਿਉਂ ਦਿੱਤਾ, ਹੁਣ Shiromani Akali Dal ਦਾ ਸਾਥ ਕਿਉਂ ਨਹੀਂ ਦੇ ਰਹੇ, ਇਹਨਾਂ ਲੋਕਾਂ ਨੇ ਵਿਸ਼ਲੇਸ਼ਣ ਨਹੀਂ ਇਸ ਚੀਜ਼ ਦਾ ਕੀਤਾ। ਕਿਉਂਕਿ ਵਿਸ਼ਲੇਸ਼ਣ ਤਾਂ ਕਰਦੇ ਜੇਕਰ ਉਹਨਾਂ ਸਮਿਆਂ ਦੇ ਵਿੱਚੋਂ ਨਿਕਲੇ ਹੁੰਦੇ।
ਹੂੰ
ਉਹਨਾਂ ਸਮਿਆਂ ਦੇ ਵਿੱਚੋਂ ਇਹ ਲੋਕ ਨਿਕਲੇ ਨਹੀਂ, ਬੈਠੇ ਬਿਠਾਏ ਨੂੰ ਸਾਰਾ ਕੁਝ ਮਿਲ ਗਿਆ। ਫਿਰ ਦੂਜਾ ਸਫ਼ਰ ਹੈਗਾ ਪੰਥ ਤੋਂ ਲੈ ਕੇ ਵਪਾਰ ਤੱਕ ਦਾ, ਠੀਕ ਨਹੀਂ?
ਹੂੰ ਜੀ,
ਇੱਕ ਜਦੋਂ ਪੰਥ ਤੋਂ ਲੈ ਕੇ ਵਪਾਰ ਤੱਕ ਦਾ ਸਫ਼ਰ ਤੈਅ ਕੀਤਾ, ਫਿਰ ਠੀਕ ਹੈ ਤੁਸੀਂ Shiromani Akali Dal ਦਾ ਇਤਿਹਾਸ ਦੇਖ ਲਿਓ ਸਾਰਾ, ਤਕਰੀਬਨ ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ ਤੇ ਕਈ ਲੇਖਕਾਂ ਦਾ ਮੈਂ ਲਿਖਿਆ ਪੜ੍ਹਿਆ। ਤੁਸੀਂ Shiromani Akali Dal ਦਾ ਇਤਿਹਾਸ ਦੇਖਿਓ, Shiromani Akali Dal ਜਦੋਂ ਵੀ ਸੱਤਾ ਦੇ ਵਿੱਚ ਆਏ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਜਾਂ ਇੱਕ ਦੋ ਲੀਡਰ ਹੋਰ, ਉਹ ਜਨਸੰਘ ਦੇ ਨਾਲ ਅਲਾਇੰਸ ਦੇ ਵਿੱਚ ਸੱਤਾ ਦੇ ਵਿੱਚ ਆਏ ਨੇ।
ਅੱਛਾ ਜੀ।
ਅੱਗੇ ਜਨਸੰਘ ਟੁੱਟ ਕੇ ਜਦੋਂ BJP ਬਣਿਆ, BJP ਨਾਲ ਸਮਝੌਤਾ ਰਿਹਾ ਤਾਂ BJP ਨਾਲ ਅਲਾਇੰਸ ਦੇ ਵਿੱਚ ਆਏ ਨੇ। ਜੇਕਰ Shiromani Akali Dal ਅਲਾਇੰਸ ਦੇ ਵਿੱਚ ਚੋਣ ਨਹੀਂ ਲੜਦਾ ਤਾਂ Shiromani Akali Dal Punjab ਦੇ ਵਿੱਚ ਕਦੇ ਸੱਤਾ 'ਚ ਨਹੀਂ ਸੀ ਆ ਸਕਦਾ।
ਹੂੰ
ਇਸ ਕਰਕੇ ਜਿਹੜੀ ਬਿਨਾਂ ਸ਼ਰਤ ਹਮਾਇਤ ਹੈ, ਉਹ ਹਿਮਾਇਤ ਦਿੱਤੀ ਗਈ ਜਨਸੰਘ ਨੂੰ ਤੇ BJP ਨੂੰ। ਇੱਥੋਂ ਤੱਕ ਇਹ ਇਹਨਾਂ ਠੀਕ ਹੈ, ਅੱਜ ਗੱਲਾਂ ਉੱਠਦੀਆਂ ਨੇ ਕਿ ਬਿਨਾਂ ਸ਼ਰਤ ਹਮਾਇਤ ਦਿੱਤੀ ਗਈ, ਉਹ ਦਿੱਤੀ ਗਈ ਦਿੱਤੀ ਗਈ ਇਸ ਕਰਕੇ ਗਈ ਕਿ Punjab ਦੇ ਵਿੱਚ ਸਰਕਾਰ ਨਹੀਂ ਸੀ ਬਣਦੀ। ਸ਼ਹਿਰੀ ਵੋਟ ਬੈਂਕ ਜੇਕਰ ਨਾਲ ਲਾਉਣਾ ਸੀ ਆਪਣੇ, ਤਾਂ ਉਹ ਲਾਉਣ ਦੇ ਲਈ ਜਨਸੰਘ ਦੇ ਨਾਲ, BJP ਦੇ ਨਾਲ ਜਿਹੜਾ ਅਲਾਇੰਸ ਸੀ ਉਹ ਜ਼ਰੂਰੀ ਸੀ, ਜਿਹੜਾ ਅੱਜ ਭਾਰੂ ਵੀ ਪੈ ਗਿਆ ਇਹਨਾਂ ਦੇ ਉੱਪਰ।
ਨਹੀਂ, ਪਰ ਇਹ ਜਨਸੰਘ ਦਾ ਕੋਈ ਹੋਲਡ ਨਹੀਂ ਸੀ, ਇਹ ਤਾਂ ਹੁਣ ਬਣ ਰਿਹਾ ਨਾ BJP ਦਾ। ਜਦੋਂ ਇਹ ਸਮਝੌਤੇ ਹੁੰਦੇ ਆ ਉਦੋਂ ਤੱਕ ਤਾਂ ਇਹ ਜਿਹੜਾ BJP ਦਾ ਇੰਨਾ ਆਧਾਰ ਨਹੀਂ ਸੀ।
ਨਹੀਂ ਦੇਖੋ ਆ
ਦੋਸ਼ ਤਾਂ ਇਹ ਲੱਗਦੇ ਆ ਵੀ Akali-Dal ਨੇ ਉਹਨਾਂ ਨਾਲ ਸਮਝੌਤੇ ਕਰਕੇ ਬਿਨਾਂ ਜਿਹੜੇ Punjab ਦੇ ਮੁੱਦਿਆਂ ਨੂੰ ਸਮਝੌਤੇ ਕੀਤੇ, ਸ਼ਰਤ ਕੋਈ ਰੱਖੀ ਨਹੀਂ, ਬਿਨਾਂ ਸ਼ਰਤ, ਤਾਂ ਉਹਨਾਂ ਨੂੰ ਉਭਾਰਤਾ, BJP ਨੂੰ ਉਭਾਰਿਆ ਗਿਆ।
ਨਹੀਂ ਤੁਸੀਂ ਉਸ ਸਮੇਂ ਦਾ ਵੋ ਜੀ ਤੁਸੀਂ ਉਹ ਉਸ ਸਮੇਂ ਦਾ ਵੋਟ ਪਰਸੈਂਟੇਜ ਦੇਖੋ ਭਿੰਡਰ ਸਾਹਿਬ, ਸਪੋਰਟ ਰਹੀ ਹੈ, ਸ਼ਹਿਰੀ ਵੋਟ ਦੀ ਸਪੋਰਟ ਹਮੇਸ਼ਾ ਰਹੀ ਹੈ ਜ ਜਨਸੰਘ ਨੂੰ।
ਹੂੰ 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 Akali-Dal ਦੇ ਲੀਡਰਾਂ ਦਾ ਕਹਿਣਾ ਕਿ ਸਾਡੀ ਮਜਬੂਰੀ ਸੀ, Punjab 'ਚ ਹਾਲਾਤ ਖਰਾਬ ਸੀ, ਤੇ ਉਸ ਤੋਂ ਬਾਅਦ ਜਦੋਂ ਅਗਲੀ ਸ਼ਾਂਤੀ ਆਉਂਦੀ ਹੈ, ਹਿੰਦੂ ਸਿੱਖ ਦਾ ਜਿਹੜਾ ਦ੍ਰਿਸ਼ ਬਣਾਉਣਾ ਸੀਗਾ, ਉਹਦੇ ਲਈ ਕਹਿੰਦੇ ਸਾਨੂੰ ਮਜਬੂਰੀ ਵੀ।
ਨਹੀਂ ਚਲੋ ਇਹ ਗੱਲ ਵੀ ਮੰਨ ਲੈਂਦੇ ਹਾਂ ਕਿ ਹਾਲਾਤ ਖਰਾਬ ਸੀ, ਜਦੋਂ ਹਾਲਾਤ ਠੀਕ ਹੋ ਗਏ ਲਾਈਨ ਸੈੱਟ ਤਾਂ ਜੇਕਰ ਤੁਹਾਡਾ ਇੱਥੋਂ ਤੱਕ ਸੀ ਕਿ ਅਸੀਂ ਹਾਲਾਤ ਠੀਕ ਕਰਨੇ ਨੇ,
ਹੂੰ ਹਾਂ, ਕਿਉਂਕਿ ਛਿਆਨਵੇਂ ਸਤਾਨਵੇਂ 'ਚ ਇਹ ਹੁੰਦਾ ਹੈ, ਫਿਰ ਅੱਗੇ ਜਾ ਕੇ ਵਾਰ-ਵਾਰ ਨਾਲ ਹੈ ਨਾ, ਉਹਦੇ ਨਾਲ ਫਿਰ BJP ਦਾ ਨੈਚੁਰਲੀ ਜਦੋਂ ਰਾਜ ਭਾਗ ਮਿਲਦਾ ਤਾਂ ਉਹ ਲੀਡਰ ਸਪਰੈਡ ਹੋ ਕੇ ਇੱਕ ਵੱਡਾ ਬਿਰਖ ਤਾਂ ਬਣਦਾ ਹੀ ਹੈ ਨਾ।
ਹਾਂ ਛਿਆਨ ਉਦੋਂ ਉਦੋਂ ਤੋਂ ਹੀ ਨਹੀਂ ਦੇਖੋ ਸਤਾਨਵੇਂ ਬਿਲਕੁਲ ਪਹਿਲਾਂ ਤੱਕ ਤਾਂ ਸਤਾਨਵੇਂ ਤੱਕ ਤਾਂ ਕੋਈ ਸਰਕਾਰ ਸਟੇਬਲ ਨਹੀਂ ਸੀ Punjab ਦੇ ਵਿੱਚ, ਭਾਵੇਂ ਉਹ Congress ਦੀ ਸਰਕਾਰ ਹੋਣ, ਕਿਉਂਕਿ Congress ਦਾ ਜਿਹੜੀ ਗਰੁੱਪਿਜ਼ਮ ਸੀ Congress ਦੇ ਵਿੱਚ ਉਹ ਤਕੜਾ ਸੀ, ਆਪਸ ਦੇ ਵਿੱਚ ਲੜ ਰਹੇ ਸੀ।
ਹੁਣ ਉਹ ਵੱਡਾ ਬਿਰਖ ਬਣੇ ਹੋਏ ਹੈ ਜੀ। ਹੂੰ
ਜਿਹੜੀ ਸਟੇਬਲ ਸਟੇਬਲ ਸਰਕਾਰ ਬਣਨੀ ਸ਼ੁਰੂ ਹੁੰਦੀ ਹੈ ਉਹ ਸ਼ੁਰੂ ਹੁੰਦੀ ਹੈ ਸਤਾਨਵੇਂ ਦੇ ਵਿੱਚ, ਜਦੋਂ ਇਹ ਕਹਿੰਦੇ ਨੇ ਕਿ ਸਾਡਾ ਫਿਰ ਸਰਦਾ ਨਹੀਂ ਸੀ, ਅਸੀਂ ਅਲਾਇੰਸ ਕਰ ਲਿਆ।
ਹੂੰ
ਸਤਾਨਵੇਂ ਤੋਂ ਦੋ ਤੱਕ ਆਪਣਾ ਬਾਦਲ ਸਾਹਿਬ ਰਹਿੰਦੇ ਨੇ, ਦੋ ਤੋਂ ਸੱਤ ਤੱਕ ਕੈਪਟਨ ਸਾਹਿਬ ਰਹਿੰਦੇ ਨੇ, ਸੱਤ ਤੋਂ ਬਾਰਾਂ ਦੇ ਵਿੱਚ Shiromani Akali Dal ਦੀ ਸਰਕਾਰ ਰਿਪੀਟ ਕਰਦੀ ਹੈ, ਬਾਰਾਂ ਤੋਂ ਸਤਾਰਾਂ ਤੱਕ Shiromani Akali Dal ਰਹਿੰਦਾ।
ਹੂੰ
ਕੀ ਸਤਾਰਾਂ ਤੱਕ ਹਾਲਾਤ ਖਰਾਬ ਸੀ?
ਜੇਕਰ ਤੁਸੀਂ ਇਹ ਤਰਕ ਦਿੰਦੇ ਹੋ, ਤਰਕ ਤਾਂ ਸਿਰਫ ਵੋਟ ਬੈਂਕ ਦਾ ਆਹ ਚੀਜ਼ਾਂ ਨੇ। ਤੇ ਦੂਜਾ ਜਿਹੜਾ
ਖੈਰ ਜਿਹੜੀ ਸਰਕਾਰ ਇਹਨਾਂ ਦੀ ਬਣਦੀ ਹੈ ਨਾ ਵੀਹ ਸੌ ਅੱਗੇ ਬਾਰਾਂ ਤੋਂ ਸਤਾਰਾਂ ਵਾਲੀ, ਉਹ ਘੱਟ, ਉਹਦੇ ਵਿੱਚ BJP ਦੀ ਇਹਨਾਂ ਨੂੰ ਵੱਡੀ ਲੋੜ ਵੀ ਰਹੀ।
ਜੀ ਨਹੀਂ, ਫਿਰ ਤਾਂ BJP ਹਾਵੀ ਹੁੰਦੀ ਚਲੀ ਗਈ ਨਾ।
ਹੂੰ
BJP ਦੇਖੋ ਬੇਸ਼ੱਕ ਸੈਂਟਰ ਦੇ ਵਿੱਚ ਸੱਤਾ ਦੇ ਵਿੱਚ ਨਾ ਰਹੀ ਹੋਵੇ BJP ਚੌਦਾਂ ਤੋਂ ਪਹਿਲਾਂ, ਪਰ BJP ਨੇ ਆਪਣਾ ਜਿਹੜਾ ਹੋਲਡ ਸੀ ਉਹ ਹੋਲਡ ਸਟਰੋਂਗ ਕਰ ਲਿਆ ਸੀ।
ਹੂੰ
ਹੁਣ ਦੇਖੋ ਕਿ ਚੌਦਾਂ ਦੇ ਵਿੱਚ ਨਰਿੰਦਰ Modi ਆਉਂਦੇ ਨੇ, ਪ੍ਰਾਈਮ ਮਿਨਿਸਟਰ ਬਣਦੇ ਨੇ, ਪਰ ਉਹਦੇ ਪਿੱਛੇ ਤਿਆਰੀ ਪੰਦਰਾਂ ਸਾਲ ਦੀ ਹੈ।
ਹੂੰ ਜੀ, ਹੂੰ
ਪੰਦਰਾਂ ਸਾਲ ਤੋਂ ਗੁਜਰਾਤ ਦੇ ਵਿੱਚ ਆਹ ਕੋਸ਼ਿਸ਼ ਹੋ ਰਹੀ ਹੈ ਕਿ ਦਿੱਲੀ ਦੇ ਵਿੱਚ ਜਾ ਕੇ ਸਰਕਾਰ ਬਣਾਉਣੀ ਹੈ, ਸਰਕਾਰ ਦਾ ਫੇਸ ਹੋਣਗੇ ਨਰਿੰਦਰ Modi. ਯਾਨੀ ਕਿ ਚੌਦਾਂ ਦੇ ਵਿੱਚ ਜੇਕਰ ਸਰਕਾਰ ਬਣਾਉਣੀ ਹੈ ਤਾਂ ਪੰਦਰਾਂ ਸਾਲ ਪਹਿਲਾਂ ਦੀ ਤਿਆਰੀ ਹੋ ਰਹੀ ਹੈ। ਉਸ ਤਿਆਰੀ ਦੇ ਵਿੱਚ Punjab ਵੀ ਇੱਕ ਹਿੱਸਾ, ਸਾਰਾ ਕੁਝ ਨਾਲੋਂ ਨਾਲ ਚੱਲ ਰਿਹਾ, ਹੋਰ ਸੂਬੇ ਵੀ ਹਾਂ ਨਾਲੋਂ ਨਾਲ ਹਿੱਸਾ, Punjab ਦੇ ਵਿੱਚ ਵੀ BJP ਹਾਵੀ ਹੋ ਰਹੀ ਹੈ।
ਹੂੰ ਨੈਚੁਰਲੀ ਉਹਨਾਂ ਤੇ ਸਾਰਾ Punjab ਹੀ, ਪੂਰਾ ਦੇਸ਼।
ਫਿਰ ਤਾਂ ਦੇਖੋ ਕਿ ਜਿਹੜੀ ਤੁਸੀਂ ਭਿੰਡਰ ਸਾਹਿਬ ਜ਼ਿਕਰ ਕਰ ਰਹੇ ਹੋ ਕਿ ਬੜਾ ਜਨਸੰਘ ਕਮਜ਼ੋਰ ਹੁੰਦਾ ਸੀ, ਉਹ ਕਮਜ਼ੋਰ ਕੜੀ ਜਦੋਂ ਨਾਲ ਲਾ ਲਈ ਫਿਰ
ਹਾਂ, ਵੋਟ ਵੋਟ ਵੀ ਵੋਟ ਦੇ ਮਾਮਲੇ 'ਚ ਯਾਨੀ ਕਿ Punjab ਦੇ ਵਿੱਚ ਉਨੀ ਪਕੜ ਨਹੀਂ ਸੀ।
ਤੁਸੀਂ ਸੁਣੋ ਜੀ, ਸੁਣੋ ਭਿੰਡਰ ਸਾਹਿਬ, ਤੁਸੀਂ ਕਹਿ ਰਹੇ ਹੋ ਜਨਸੰਘ ਕਮਜ਼ੋਰ ਹੁੰਦਾ ਸੀ, ਉਹ ਜਨਸੰਘ BJP ਬਣ ਕੇ ਇੱਥੋਂ ਤੱਕ ਉਹ ਆ ਗਿਆ ਸੀ ਕਿ ਜਦੋਂ ਡਿਪਟੀ ਸੀਐਮ ਬਣਨਾ ਸੀ ਸੁਖਬੀਰ ਸਿੰਘ ਬਾਦਲ ਨੇ ਤਾਂ ਰਾਜਨਾਥ ਸਿੰਘ ਮੰਨ ਨਹੀਂ ਸੀ ਰਹੇ।
ਹੂੰ
ਜਦੋਂ ਤਾਂ ਸਰਕਾਰ ਆਉਣ ਤੋਂ ਪਹਿਲਾਂ ਦੀ ਗੱਲਾਂ ਨੇ, ਕਿਉਂਕਿ Modi ਅਮਿਤ SHah ਤਾਂ ਬਾਅਦ ਦੇ ਵਿੱਚ ਡੋਮੀਨੇਟ ਕਰਦੇ ਨੇ ਨਾ BJP ਦੇ ਵਿੱਚ। ਪਹਿਲਾਂ ਤਾਂ ਕਮਾਂਡ ਅਮਿਤ SHah ਕੋਲੇ ਸੀ, ਆਪਣਾ ਰਾਜਨਾਥ ਸਿੰਘ ਕੋਲੇ ਸੀ, ਤੇ ਉਦੋਂ ਰਾਜਨਾਥ ਸਿੰਘ ਮੰਨ ਨਹੀਂ ਰਹੇ ਸੀ ਕਿ Punjab ਦੇ ਵਿੱਚ ਜੇਕਰ ਕੋਈ ਡਿਪਟੀ ਸੀਐਮ ਬਣੂਗਾ ਤਾਂ ਡਿਪਟੀ ਸੀਐਮ BJP ਦਾ ਬਣੂਗਾ।
ਹੂੰ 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 ਹੂੰ
ਤੇ ਉਦੋਂ ਬਹੁਤ ਜੋੜ ਤੋੜ ਕਰਕੇ ਉਦੋਂ ਸੁਖਬੀਰ ਸਿੰਘ ਬਾਦਲ ਨੂੰ ਡਿਪਟੀ ਸੀਐਮ Punjab ਦਾ ਲਾਇਆ ਗਿਆ। ਯਾਨੀ ਕਿ ਉਹ ਕਮਜ਼ੋਰ ਜਨਸੰਘ ਜਿਹੜਾ ਤੁਸੀਂ ਕਮਜ਼ੋਰ ਕਹਿ ਰਹੇ ਹੋ, ਇੱਥੋਂ ਤੱਕ ਹਾਵੀ ਹੋ ਗਿਆ Akali-Dal ਦੇ ਉੱਪਰ ਕਿ Akali-Dal ਦਾ ਡਿਪਟੀ ਸੀਐਮ ਕੌਣ ਲੱਗੂਗਾ ਕੌਣ ਨਹੀਂ ਲੱਗੂਗਾ, ਲੱਤ ਫਸਾ ਲਈ ਸੀ ਉਹਨਾਂ ਨੇ।
ਹੂੰ ਹੁਣ ਜੇ ਹੁਣ BJP ਨੂੰ ਲੈ ਕੇ BJP ਦਾ ਜਿਵੇਂ ਪ੍ਰਭਾਵ ਵੱਧ ਰਿਹਾ, Lok Sabha ਚੋਣ ਪਿੜ 'ਚ ਗੱਲ ਸਾਹਮਣੇ ਆ ਗਈ, ਇਸ ਮਾਹੌਲ ਦੇ ਵਿੱਚ Akali-Dal ਦਾ ਕੀ ਆਪਾਂ ਭਵਿੱਖ ਮੰਨ ਸਕਦੇ ਹਾਂ? ਕਿਉਂਕਿ ਇਹਨਾਂ ਦਾ ਨੌ ਵਾਸਤਾ ਰਿਸ਼ਤਾ ਵੀ ਰਿਹਾ
Akali-Dal ਦਾ ਜੀ ਦੇਖੋ ਭਿੰਡਰ ਸਾਹਿਬ, ਤੁਹਾਨੂੰ ਇੱਕ ਗੱਲ ਮੈਂ ਕਲੀਅਰ ਕਰਦਾ, Akali-Dal ਵੀ ਇਹ ਗੱਲ ਜਾਣਦਾ, BJP ਵੀ ਇਹ ਗੱਲ ਜਾਣਦੀ ਹੈ।
ਜੀ। ਹੂੰ
ਉਹ ਜਾਣਦੇ ਹੈ ਕਿ ਜੇਕਰ ਅਸੀਂ Punjab ਦੇ ਵਿੱਚ ਸੱਤਾ ਦੇ ਵਿੱਚ ਆਉਣਾ ਤਾਂ Shiromani Akali Dal ਤੇ BJP ਦਾ ਜਿਹੜਾ ਅਲਾਇੰਸ ਹੈ, ਅਲਾਇੰਸ ਹੋਣਾ ਬਹੁਤ ਜ਼ਰੂਰੀ ਹੈ। ਦੋਨੋਂ ਧਿਰਾਂ ਬਾਖੂਬੀ ਇਹ ਗੱਲ ਬੜੇ ਨੇੜੇ ਤੋਂ ਤੇ ਬੜੇ ਅੰਦਰ ਤੋਂ ਜਾਣਦੀਆਂ ਨੇ ਕਿ ਇਕੱਲੇ ਇਕੱਲੇ ਅਸੀਂ ਸਰਕਾਰ ਨਹੀਂ ਬਣਾ ਸਕਦੇ।
ਅੱਗੇ ਜਿਹੜੇ ਨਿਕਟ ਭਵਿੱਖ ਦੇ ਵਿੱਚ ਇਹ ਮਾਮਲਾ ਹੈ ਕਿ ਕਦੇ ਸਾਨੂੰ ਸਮਝੌਤਾ ਕਰਨਾ
ਤੁਸੀਂ ਵੋਟ ਪਰਸੈਂਟ ਨਹੀਂ, ਉਹ ਉਹਦੇ ਉਹਦੇ ਕਾਰਨ ਨੇ ਭਿੰਡਰ ਸਾਹਿਬ। ਹੁਣ BJP ਦੇ ਵਿੱਚ ਦੋ ਰਾਵਾਂ, ਉਹ ਫਿਲਹਾਲ ਦੇਖ ਰਹੇ ਨੇ ਕਿ ਕਿਹੜੀ ਪੰਥਕ ਲੀਡਰਸ਼ਿਪ ਹੈ ਜਿਹੜੀ ਡੋਮੀਨੇਟ ਕਰੂਗੀ ਇਸ ਪੋਲੀਟਿਕਸ ਦੇ ਵਿੱਚ। Shiromani Akali Dal ਦੇ ਵਿੱਚ ਸੁਖਬੀਰ ਹੋਰੀ ਹਾਵੀ ਰਹਿਣਗੇ, ਦੂਜਾ ਧੜਾ ਉੱਪਰ ਜਾਊਗਾ, ਕੋਈ ਤੀਜਾ ਧੜਾ ਬਣ ਕੇ ਉੱਪਰ ਆਊਗਾ, ਕੋਈ ਹੋਰ ਧਿਰ ਉੱਠੂਗੀ, ਉਸ ਧਿਰ ਨਾਲ ਸਮਝੌਤਾ ਹੋਊਗਾ।
ਜਿਹੜੀ ਜਿਹਦੇ ਕੋਲ Shiromani Akali Dal ਦਾ ਸਿੰਬਲ ਹੋਊਗਾ, ਚੰਡੀਗੜ੍ਹ ਅਠਾਈ ਸੈਕਟਰ ਵਾਲਾ ਦਫ਼ਤਰ ਹੋਊਗਾ, ਜਿਹਦੇ ਨਾਲ Akali-Dal ਦਾ ਕੇਡਰ ਖੜੂਗਾ, ਜਿਹੜੀ ਉਹ ਲੀਡਰਸ਼ਿਪ ਡੋਮੀਨੇਟ ਕਰੂਗੀ ਮੇਨ ਸਟਰੀਮ Shiromani Akali Dal ਦੇ ਵਿੱਚ, ਉਹਦੇ ਨਾਲ ਪੈਚਅਪ ਹੋਊਗਾ Shiromani Akali Dal ਦਾ। ਤੁਸੀਂ ਸਤਾਰਾਂ ਵਾਲਾ ਪਰਸੈਂਟੇਜ ਵੋਟ ਵੋਟ ਬੈਂਕ ਦਾ ਪਰਸੈਂਟੇਜ ਚੱਕ ਲਿਓ, ਤੁਸੀਂ ਜਦੋਂ ਉੱਨੀ ਦੇ ਵਿੱਚ ਚੋਣ ਹੁੰਦੀ ਹੈ ਤੁਸੀਂ ਉਹਦੇ ਪਰਸੈਂਟੇਜ ਦੇਖ ਲਿਓ ਕਿੰਨੀ ਹੈ। ਇਸ ਤੋਂ ਇਲਾਵਾ ਤੁਸੀਂ ਚੌਵੀ ਵਾਲੀ ਦੇਖ ਲਿਓ, ਤੁਹਾਨੂੰ ਆਪ ਕਲੀਅਰ ਹੋ ਜਾਊਗਾ ਕਿ ਜੇਕਰ ਅਲਾਈਅੰਸ ਦੇ ਵਿੱਚ ਲੜਦੇ ਤਾਂ ਕਿੱਥੇ ਕਿੱਥੇ ਜਿੱਤ ਪ੍ਰਾਪਤ ਕਰ ਸਕਦੇ ਸੀ। ਮੈਂ ਤੁਹਾਨੂੰ ਕਿੰਨੀਆਂ ਸੀਟਾਂ ਦੇ ਉਦਾਹਰਨ ਦੇ ਸਕਦਾ ਵਿਧਾਨ ਸਭਾ ਦੀਆਂ।
ਹੂੰ
ਤੁਹਾਨੂੰ ਇੱਕ ਡੇਰਾ ਬੱਸੀ ਦੀ ਸੀਟ ਦੱਸਦਾ,
ਲੰਘੇ ਲੰਘੇ ਵਿਧਾਨ ਸਭਾ ਦੀਆਂ ਜੀ।
ਹਾਂ, ਲੰਘੇ ਵਿਧਾਨ ਸਭਾ ਦੀਆਂ ਦੋ ਹਜ਼ਾਰ ਬਾਈ ਦੀਆਂ।
ਹੂੰ
ਡੇਰਾ ਬੱਸੀ ਲੈ ਲਓ ਸਭ ਤੋਂ ਪਹਿਲਾਂ ਤੁਸੀਂ। ਡੇਰਾ ਬੱਸੀ ਦੇ ਵਿੱਚ BJP ਨੂੰ ਕਿੰਨੀ ਵੋਟ ਪੈਂਦੀ ਆ?
ਹੂੰ
ਅਠਾਈ ਹਜ਼ਾਰ ਵੋਟ ਪੈਂਦੀ ਆ।
ਜੀ।
ਉੱਥੇ ਕੁਲਜੀਤ ਰੰਧਾਵਾ ਆਮ ਆਦਮੀ ਪਾਰਟੀ ਦੇ ਐਮ ਐਲ ਏ ਬਣਦੇ ਨੇ।
ਹੂੰ
ਉਹ ਜਿਹੜੀ ਅਠਾਈ ਹਜ਼ਾਰ ਵੋਟ ਸੀ, ਉਹ ਵੋਟ ਐਨ ਕੇ ਸ਼ਰਮਾ ਦੀ ਵੋਟ ਸੀ। ਜੇਕਰ ਅਲਾਈਅੰਸ ਹੁੰਦਾ ਅਠਾਈ ਹਜ਼ਾਰ ਐਨ ਕੇ ਸ਼ਰਮਾ ਨੂੰ ਪੈ ਜਾਂਦੀ, ਅਠਾਈ ਦੇ ਵਿੱਚੋਂ ਪੱਚੀ ਵੀ ਪੈ ਜਾਂਦੀ, ਐਨ ਕੇ ਸ਼ਰਮਾ ਉੱਥੋਂ ਐਮ ਐਲ ਏ ਹੁੰਦੇ ਅੱਜ, ਜਿਹੜੇ ਖਜ਼ਾਨਾ ਮੰਤਰੀ ਨੇ Shiromani Akali Dal.
ਹੂੰ
ਇੰਨੀ ਤੁਹਾਨੂੰ ਮੈਂ ਹੋਰ ਕਿੰਨੀਆਂ ਉਦਾਹਰਨਾਂ ਗਿਣਾ ਸਕਦਾ ਕਿ ਜਿਹੜਾ ਇਹਨਾਂ ਨੂੰ ਦੋਨਾਂ ਪਾਰਟੀ ਨੂੰ ਲੱਗਦਾ ਕਿ ਅਸੀਂ ਅਲਾਈਅੰਸ ਦੇ ਵਿੱਚ ਤੇ ਉਹਦੇ ਲਈ ਜੋੜ ਤੋੜ ਚਲੋ ਹੋ ਵੀ ਰਹੇ ਨੇ।
ਹੂੰ
ਹੁਣ ਜਿਹੜਾ ਇਹਨਾਂ ਦਾ ਸੰਕਟ ਹੈ ਭਿੰਡਰ ਸਾਹਿਬ, ਉਹ ਸੰਕਟ ਆ ਗਿਆ ਕਿ ਸਿਧਾਂਤਕ ਤੌਰ ਦੇ ਉੱਪਰ BJP ਦੇ ਨਾਲ ਜ਼ਿਕਰ ਕਰ ਰਿਹਾ ਮੈਂ, BJP ਦੀ ਸਿਆਸਤ ਹੋਰ ਹੈ, Shiromani Akali Dal ਦੀ ਸਿਆਸਤ ਹੋਰ ਹੈ।
Akali-Dal ਦਾ ਸੀ। ਹੂੰ
ਜਦੋਂ Shiromani Akali Dal BJP ਦੇ ਨਾਲ ਅਲਾਈਅੰਸ ਦੇ ਵਿੱਚ ਰਿਹਾ, ਉਦੋਂ ਭਾਵੇਂ ਲਾਲ ਕ੍ਰਿਸ਼ਨ ਅਡਵਾਨੀ ਸੀ, ਐਲ ਕੇ ਅਡਵਾਨੀ, ਜਾਂ ਆਪਣੇ ਅਟਲ ਬਿਹਾਰੀ ਵਾਜਪਾਈ ਸੀ, ਉਹਨਾਂ ਦੀ ਸਿਆਸਤ ਹੋਰ ਸੀ। ਜਿਹੜੀ ਅੱਜ ਦੀ ਮੇਨ ਸਟਰੀਮ BJP ਹੈ, ਇਹਨਾਂ ਦੀ ਸਿਆਸਤ ਹੋਰ ਹੈ। ਉਹ ਸਿਆਸਤ ਦਾ ਜਿਹੜਾ ਸਿਧਾਂਤ ਹੈ ਉਹਨਾਂ ਦਾ, ਉਹ Shiromani Akali Dal ਦੇ ਨਾਲ ਸਿਧਾਂਤ ਤੋਂ ਬਿਲਕੁਲ ਨਹੀਂ ਮਿਲਦਾ। ਜਦੋਂ Shiromani Akali Dal ਆਪਣੇ ਸਿਧਾਂਤ ਛੱਡ ਕੇ, ਯਾਨੀ ਕਿ Shiromani Akali Dal ਆਪਣੇ ਸਿਧਾਂਤ ਤੋਂ ਥਿੜਕ ਕੇ BJP ਨਾਲ ਜਾ ਕੇ ਅਲਾਈਅੰਸ ਕਰਦੀ ਹੈ, ਤਾਂ Punjab ਉਹਨਾਂ ਦਾ ਸਾਥ ਨਹੀਂ ਦਿੰਦਾ, ਕਿਉਂਕਿ Shiromani Akali Dal ਇੱਕ ਖੇਤਰੀ ਪਾਰਟੀ ਹੈ। BJP ਦੇ ਉੱਪਰ ਇਲਜ਼ਾਮ ਇਹ ਲੱਗਦਾ, ਗੱਲਾਂ ਵੀ ਚੱਲਦੀਆਂ ਨੇ ਕਿ ਇੱਕ ਭਾਈਚਾਰੇ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਕਿ ਹਿੰਦੂ ਭਾਈਚਾਰੇ ਦੀ ਨੁਮਾਇੰਦਗੀ ਕਰਦੀ ਹੈ BJP ਪਾਰਟੀ। ਆਹ ਇਲਜ਼ਾਮ ਪੰਦਰਾਂ ਸਾਲ ਪਹਿਲਾਂ ਹੁੰਦਾ ਸੀ ਕਿ BJP ਪਾਰਟੀ ਵਪਾਰੀ ਵਰਗ ਦੀ ਪਾਰਟੀ ਹੈ, ਵਪਾਰੀ ਤੋਂ ਹੁਣ ਇੱਕ ਭਾਈਚਾਰੇ ਦੇ ਨਾਲ ਜੁੜ ਗਈ। Shiromani Akali Dal ਹੈਗੀ ਹੈ ਪੰਥਕ ਪਾਰਟੀ ਤੇ ਉਹ ਹੈਗੀ ਹੈ ਭਿੰਡਰ ਸਾਹਿਬ ਖੇਤਰੀ ਪਾਰਟੀ, ਉਹ ਗੱਲ ਕਰਦੀ ਹੈ ਸਰਬੱਤ ਦੀ, ਤੇ ਜਿਹੜੇ ਉਹਦੇ ਮੁੱਦੇ ਨੇ ਉਹ ਮੁੱਦੇ ਨਹੀਂ ਮੈਚ ਕਰਦੇ BJP ਨੂੰ, ਇਸ ਕਰਕੇ ਉੱਥੇ ਇੱਕ ਵੱਡਾ ਪਾੜਾ ਹੈਗਾ BJP ਦੇ ਨਾਲ। ਤੇ ਹੁਣ ਰਹੀ Shiromani Akali Dal ਦੇ ਸੰਕਟ ਦੀ ਗੱਲ। ਸੰਕਟ ਇਹ ਹੈ ਕਿ ਬਰਗਾੜੀ ਜਿਹੜਾ ਕਾਂਡ ਹੈ ਉਹ Akali-Dal ਦਾ ਪਿੱਛਾ ਨਹੀਂ ਛੱਡ ਰਿਹਾ, ਜਿਹੜੀ ਸਭ ਤੋਂ ਇੱਕ ਇਹਨਾਂ ਦਾ ਮੇਨ ਰੌਲਾ। ਫਿਰ ਸਰਸੇ ਵਾਲੇ ਸਾਧ ਨੂੰ ਮਾਫੀ ਹੋ ਗਈ, ਮਾਫੀ ਹੋ ਗਈ। ਦੂਜਾ ਸੋਸ਼ ਮੈਂ ਇੱਕ ਗੱਲ ਕਬੂਲਦਾ ਕਿ ਸੋਸ਼ਲ ਮੀਡੀਆ ਦੇ ਉੱਪਰ Shiromani Akali Dal ਦੇ ਖਿਲਾਫ ਬੇਹੱਦ ਪ੍ਰਚਾਰ ਕੀਤਾ ਗਿਆ ਖਿਲਾਫ, ਉਸ ਪ੍ਰਚਾਰ ਦੇ ਵਿੱਚ ਕੂੜ ਪ੍ਰਚਾਰ ਵੀ ਸੀ, ਬਹੁਤ ਚੀਜ਼ਾਂ ਦੇ ਵਿੱਚ ਪ੍ਰਚਾਰ ਸੀ, ਜਿਸ ਕਰਕੇ Shiromani Akali Dal ਨੂੰ ਖੋਰਾ ਲੱਗਿਆ ਭਿੰਡਰ ਸਾਹਿਬ।
ਹੂੰ ਕੂੜ ਪ੍ਰਚਾਰ ਜ਼ਿਆਦਾ ਪ੍ਰਭਾਵੀ ਰਿਹਾ।
ਉਹ ਕੀ ਸੀ? ਉਹ ਸੀ ਕਿ ਸੋਸ਼ਲ ਮੀਡੀਆ ਦਾ ਦੌਰ ਆ ਗਿਆ ਨਵਾਂ ਨਵਾਂ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਸੋਸ਼ਲ ਮੀਡੀਆ ਬਾਰੇ।
Akali-Dal ਦੇ ਲੀਡਰਾਂ ਨੂੰ ਇਹਦੀ ਸਮਝ ਨਹੀਂ ਸੀ, ਅੱਜ ਵੀ ਨਹੀਂ ਹੈ, ਪਹਿਲਾਂ ਵੀ ਨਹੀਂ ਸੀ, ਅੱਜ ਵੀ ਨਹੀਂ ਹੈ ਇਹਨਾਂ ਨੂੰ।
ਹੂੰ
ਤੇ ਉਦੋਂ ਇਹਨਾਂ ਨੂੰ ਲੱਗਦਾ ਸੀ ਕਿ ਫੇਸਬੁੱਕ ਦੇ ਨਾਲ ਸਾਡਾ ਕੀ ਹੋ ਜਾਊਗਾ, ਸੋਸ਼ਲ ਮੀਡੀਆ ਦੇ ਨਾਲ ਅਸੀਂ ਕਿਵੇਂ ਖਤਮ ਹੋ ਜਾਂਗੇ, ਸਾਡੇ ਕੋਲ ਕੇਡਰ, ਸਾਡੇ ਕੋਲ ਪਾਰਟੀ ਹੈ। ਪਰ ਇਹ ਸਮਝ ਨਹੀਂ ਪਾਏ ਕਿ ਸੋਸ਼ਲ ਮੀਡੀਆ ਦਾ ਜਿਹੜਾ ਅਟੈਕ ਹੁੰਦਾ ਉਹ ਮਾਸ ਲੈਵਲ 'ਤੇ ਨਹੀਂ ਹੁੰਦਾ, ਉਹ ਦਿਮਾਗ ਲੈਵਲ 'ਤੇ ਹੁੰਦਾ। ਜਿਹੜਾ ਸੋਸ਼ਲ ਮੀਡੀਆ ਦਾ ਅਟੈਕ ਹੁੰਦਾ ਉਹ ਬੰਦੇ ਦਾ ਬ੍ਰੇਨ ਵਾਸ਼ ਕਰਦਾ, ਲੋਕਾਂ ਦੇ ਮਾਈਂਡ ਸੈਟ ਚੇਂਜ ਕਰਦਾ ਸੋਸ਼ਲ ਮੀਡੀਆ।
ਹੂੰ
ਉੱਥੋਂ ਇਹਨਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਠੀਕ ਹੈ, ਹੁਣ ਆਪਣਾ I T cell ਇਹਨਾਂ ਨੇ ਖੜ੍ਹਾ ਕਰਿਆ, ਪਰ I T cell ਵੀ ਹੁਣ ਉਸ ਲੈਵਲ ਦਾ ਨਹੀਂ ਹੈ ਜਿਸ ਲੈਵਲ ਦਾ ਸਿਸਟਮ ਹੋਣਾ ਚਾਹੀਦਾ। ਇਹਨਾਂ ਦੇ ਖਿਲਾਫ ਪ੍ਰਚਾਰ ਹੋਇਆ, ਕੂੜ ਪ੍ਰਚਾਰ ਵੀ ਹੋਇਆ, ਉਹਦੇ 'ਚ ਬਹੁਤ ਕੁਝ ਦੇ ਵਿੱਚ ਸ਼ਾਮਲ ਵੀ ਨਹੀਂ ਸੀ ਤਾਂ ਵੀ ਹੋਇਆ, ਤੇ ਬਹੁਤ ਵੱਡੀਆਂ ਗਲਤੀਆਂ ਇਹਨਾਂ ਨੇ ਕੀਤੀਆਂ। ਦੇਖੋ ਕਿ ਇੱਕ ਇਹਨਾਂ ਦੇ ਉੱਪਰ ਇਲਜ਼ਾਮ ਲੱਗਦਾ ਕਿ ਡੇਰਾ ਸਿਰਸਾ ਨੂੰ ਮਾਫੀ ਦਵਾਈ ਇਹਨਾਂ ਨੇ ਚੰਦ ਵੋਟਾਂ ਖਾਤਰ।
ਉਹੀ ਇੰਨੇ ਦਿਨ ਚੱਲ ਰਿਹਾ ਜਿਹੜੀ ਜਿਸ ਮਾਹੌਲ ਤੋਂ ਆਪਾਂ ਸ਼ੁਰੂਆਤ ਕੀਤੀ ਹੈ, ਸਪਸ਼ਟੀਕਰਨ ਜਿਵੇਂ ਅੱਜ ਦੇਣ ਜਾਂਦੇ ਆ ਅੱਜ ਜੀ।
ਹਾਂ, ਉਹੀ ਉਸ ਰੌਲਾ ਉਸ ਨੂੰ ਸਪਸ਼ਟੀਕਰਨ, ਹਾਂ ਬੀਬੀ ਜਗੀਰ ਕੌਰ ਜੀ ਅਸਤੀਫਾ ਦੇ ਕੇ ਸਪਸ਼ਟੀਕਰਨ ਦੇਣ ਚਲੇ ਗਏ, ਪਰਮਿੰਦਰ ਢੀਂਡਸਾ ਜੀ ਦੇਣ ਚਲੇ ਗਏ।
ਹੂੰ
ਪਿੰਡਰ ਸਾਹਿਬ ਮੈਨੂੰ ਗੱਲ ਦੱਸੋ ਇੱਕ, ਜੇਕਰ ਬੀਬੀ ਜਗੀਰ ਕੌਰ ਨੂੰ ਪ੍ਰਧਾਨਗੀ ਦੇ ਦਿੰਦੇ ਸ਼੍ਰੋਮਣੀ ਕਮੇਟੀ ਦੀ, ਕੀ ਬੀਬੀ ਜਗੀਰ ਕੌਰ ਜੀ ਅੱਜ ਕਿਹੜੇ ਧੜੇ ਨਾਲ ਖੜਦੇ?
ਹੂੰ ਹੂੰ ਹੂੰ
ਕਿ ਜਿਹੜਾ ਧੜਾ ਅੱਜ ਵੱਖਰਾ ਹੋਇਆ ਧੜਾ, ਆਪਾਂ ਨੂੰ ਨਹੀਂ ਪਤਾ ਉਸ ਧੜੇ ਦੀ ਪੋਲੀਟਿਕਸ ਕੀ ਰਹੀ ਆਪਸ ਦੇ ਵਿੱਚ, ਜਿਹੜੇ ਲੀਡਰ ਬੈਠਦੇ ਨੇ ਆਪਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਹੁਣ ਤੱਕ ਕੀ ਸਿਸਟਮ ਰਿਹਾ।
ਹੂੰ
ਤੇ ਇਸ ਤੋਂ ਇਲਾਵਾ ਪਰਮਿੰਦਰ ਢੀਂਡਸਾ ਨੂੰ ਜੇਕਰ ਲੜਾ ਦਿੰਦੇ ਸੰਗਰੂਰ ਤੋਂ,
ਹੂੰ ਹਾਂ ਹਾਂ ਸ਼ੁਰੂਆਤ
ਰੌਲਾ ਤਾਂ ਉੱਥੋਂ ਹੀ ਹੋਇਆ ਨਾ ਸਾਰਾ। ਜੇਕਰ ਪਰਮਿੰਦਰ ਢੀਂਡਸਾ ਨੂੰ ਸੰਗਰੂਰ ਤੋਂ ਲੜਾ ਦਿੰਦੇ, ਪਰਮਿੰਦਰ ਢੀਂਡਸਾ ਜਾਂ ਢੀਂਡਸਾ ਪਰਿਵਾਰ ਕਿਹੜੇ ਧੜੇ ਦੇ ਵਿੱਚ ਹੁੰਦਾ?
ਹੂੰ
ਇਹ ਗੱਲ ਵੀ ਹੈ ਨਾ ਇੱਕ ਸਵਾਲ ਹੁੰਦਾ ਇਹਨਾਂ ਨੂੰ। ਤੇ ਆਹ ਚੀਜ਼ਾਂ ਨੇ ਪਿੰਡਰ ਸਾਹਿਬ।
ਹੁਣ ਜਿਹੜੇ ਇਹਨਾਂ ਨੇ ਤਿਆਗ ਦੀ ਭਾਵਨਾ ਕਹੀ ਹੈ ਵੀ ਅਸੀਂ ਤਿਆਗ ਪ੍ਰੈਜ਼ੀਡੀਅਮ ਜਿਹੜਾ ਸੁਧਾਰ ਲਹਿਰ ਦਾ ਸੀ ਉਹਦੇ 'ਚ ਰਿਜ਼ਾਈਨ ਦਿੱਤੀ ਹੈ।
ਨਹੀਂ, ਉਹ ਤਾਂ ਸੁਖਬੀਰ ਬਾਦਲ ਨੂੰ ਦਿਖਾਇਆ ਪਿੰਡਰ ਸਾਹਿਬ ਕਿ ਜੇਕਰ ਉਹ ਸੁਖਬੀਰ ਬਾਦਲ ਨੂੰ ਦਿਖਾਇਆ ਕਿ ਜੇਕਰ ਅਕਾਲ ਤਖਤ ਤੇ ਪੇਸ਼ ਹੋਈਦਾ ਹੁੰਦਾ, ਇਹਨਾਂ ਦੇ ਸ਼ਬਦਾਂ ਦੇ ਵਿੱਚ ਜੋ ਇਹਨਾਂ ਦਾ ਉਹ ਕਿ ਜੇਕਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈਦਾ ਹੁੰਦਾ ਜਥੇਦਾਰ ਸਾਹਿਬ ਕੋਲ, ਤਾਂ ਨਿਮਾਣੇ ਸਿੱਖ ਵਜੋਂ ਪੇਸ਼ ਹੋਈਦਾ ਹੁੰਦਾ, ਤੇ ਨਿਮਾਣੇ ਸਿੱਖ ਵਜੋਂ ਪੇਸ਼ ਹੋਈਦਾ ਹੁੰਦਾ ਸਾਰੇ ਅਹੁਦੇ ਤਿਆਗ ਕੇ ਕਿ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਿਸੇ ਅਹੁਦੇ ਦੀ
ਅੱਛਾ, ਕੀ ਦਿਖਾਇਆ ਉਹਨਾਂ ਨੂੰ? ਹੂੰ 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 ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਵਰਕਿੰਗ ਪ੍ਰਧਾਨਤਾ ਬਣਾਤਾ ਬਲਵਿੰਦਰ ਸਿੰਘ ਭੁੰਦੜ ਨੂੰ ਇੱਕ ਦੋ ਦਿਨ ਪਹਿਲਾਂ ਕਾਰਜਕਾਰੀ, ਪਰ ਜਿਹੜੀ ਮੇਨ ਪ੍ਰਧਾਨਗੀ ਉਹਨਾਂ ਦੇ ਕੋਲ ਰਹੀ, ਕਹਿੰਦਾ ਭਾਵ ਕਿ ਉਹਨਾਂ ਨੇ ਤਿਆਗ ਨਹੀਂ ਦਿਖਾਇਆ।
ਕਾਰਜਕਾਰੀ ਪ੍ਰਧਾਨ ਲਾਤਾ ਜੀ। ਨਹੀਂ, ਉਹ ਦੇਖੋ ਕਿ ਇਸੇ ਕਰਕੇ ਅਸਤੀਫੇ ਦੇ ਕੇ ਗਏ ਨੇ ਨਾ, ਮੈਂ ਜਿਹੜੀ ਗੱਲ ਕਹਿ ਰਿਹਾ ਤੁਹਾਨੂੰ, ਸੁਖਬੀਰ ਬਾਦਲ ਨੂੰ ਦਿਖਾਇਆ ਇਹਨਾਂ ਨੇ ਕਿ ਨਿਮਾਣੇ ਸਿੱਖ ਵਜੋਂ ਅਸੀਂ ਪੇਸ਼ ਹੋਏ ਹਾਂ ਉੱਥੇ, ਤੇ ਸਾਰੀ ਜਿਹੜੀ ਅਹੁਦੇ ਨੇ ਉਹਦੇ ਤਿਆਗ ਕੇ ਅਸੀਂ ਹੱਥ ਦੇ ਵਿੱਚ, ਮਤਲਬ ਗਲ ਦੇ ਵਿੱਚ ਸਰੋਪਾ ਪਾ ਕੇ ਹੱਥ ਦੇ ਵਿੱਚ ਮਤਲਬ ਅਸੀਂ ਮਾਫੀ ਫੜ ਕੇ ਆ ਖੜੇ ਹਾਂ ਜੀ, ਜੋ ਤੁਸੀਂ ਲਾਓਗੇ ਸਾਨੂੰ ਕਰਾਂਗੇ।
ਤੁਹਾਡੇ ਕਹਿਣ ਦਾ ਭਾਵ ਕਿ ਤਿਆਗ ਜਿਹੜਾ ਕੀਤਾ ਇਹਦੇ ਪਿੱਛੇ ਵੀ ਸਿਆਸਤ ਹੈ।
ਨਹੀਂ, ਜੇਕਰ ਤਿਆਗ ਕਰਨਾ ਪਿੰਡਰ ਸਾਹਿਬ, ਚਲੋ ਠੀਕ ਹੈ, ਤਿਆਗ ਤਾਂ ਬਹੁਤ ਗੱਲਾਂ ਦਾ ਹੋਣਾ ਜ਼ਰੂਰੀ ਹੈ, ਠੀਕ ਨਹੀਂ।
ਹੂੰ ਜੀ ਜੀ ਜੀ
Shiromani Akali Dal ਖੇਤਰੀ ਪਾਰਟੀ ਬਤੌਰ ਖੇਤਰੀ ਪਾਰਟੀ Punjab ਨੂੰ ਰੀਪ੍ਰਜੈਂਟ ਕਰਨਾ ਸੀ, Punjab ਦੀ ਖੇਤੀਬਾੜੀ ਨੂੰ ਰੀਪ੍ਰਜੈਂਟ ਕਰਨਾ ਸੀ, Punjab ਦੀ ਆਰਥਿਕ ਸਥਿਤੀ ਨੂੰ ਰੀਪ੍ਰਜੈਂਟ ਕਰਨਾ ਸੀ, ਹੋਰ ਬਹੁਤ ਮੁੱਦੇ ਨੇ, ਇਹ ਲੜਾਈਆਂ ਤੁਸੀਂ ਛੱਡਤੀਆਂ।
ਹੂੰ ਹੂੰ
ਤਿਆਗ ਦੀ ਭਾਵਨਾ ਦਿਖਾਉਣੀ ਹੈ ਤਾਂ ਬਹੁਤ ਤੁਹਾਨੂੰ ਦਿਖਾਉਣੀ ਪੈਣੀ ਹੈ, ਨਵੇਂ ਬੰਦੇ ਨੂੰ ਮੌਕਾ ਦਿਓ ਨਾ, ਉਹ ਤਿਆਗ ਨਹੀਂ ਹੈ, ਠੀਕ ਨਹੀਂ ਜੀ।
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਆਪੇ ਕੁਰਸੀਆਂ ਮੱਲੀ ਬੈਠੇ ਹੋ, ਕਿਸੇ ਹੋਰ ਬੰਦੇ ਵੀ ਕੋਈ ਨਾਲ ਲੈ ਕੇ ਆਓ ਆਪਣੇ, Punjab ਦੇ ਵਿੱਚ ਬਥੇਰਾ ਯੂਥ ਹੈ, ਖੜਾ ਕਰੋ। ਤਿਆਗ ਤੇ ਇੱਕ ਪਾਸੇ ਨੂੰ ਦਿਖਾਈਦਾ ਹੁੰਦਾ, ਤਿਆਗ ਤਾਂ ਸਾਰਿਆਂ ਨੂੰ ਦਿਖਾਉਣਾ ਚਾਹੀਦਾ, ਇਕੱਲੇ ਸੁਖਬੀਰ ਸਿੰਘ ਬਾਦਲ ਨੂੰ ਨਹੀਂ। ਭਿੰਡਰ ਸਾਹਿਬ ਜੀ।
ਬਿਲਕੁਲ। ਸੋ ਮਾਮਲਾ ਸੀਗਾ Akali-Dal ਦੇ ਵਿੱਚ ਇੱਕ ਤਿਆਗ ਦਾ, ਜਿਹੜੇ ਤਿਆਗ ਦੇ ਇਰਦ ਗਿਰਦ ਜਿਹੜੀ ਅੱਜ ਦੀ ਇਹ ਚਰਚਾ ਰਹੀ। ਖੈਰ, ਸਾਡੇ ਨਾਲ ਜੁੜੇ ਸਨ ਸਾਡੇ ਸਹਿਯੋਗੀ ਸਰਦਾਰ Gurjinder Singh Bhangu ਸਾਹਿਬ। ਸਰ ਭੰਗੂ ਸਾਹਿਬ, ਤੁਸੀਂ ਚੈਨਲ ਲਈ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ
ਜੀ। ਤੁਹਾਡਾ ਵੀ ਧੰਨਵਾਦ ਭਿੰਡਰ ਸਾਹਿਬ।